ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਥੋੜੇ ਦਿਨ ਪਹਿਲਾਂ ਇੱਕ ਖਬਰ ਆਈ ਸੀਗੀ ਕਿ Saif Ali Khan ਜੋ ਹੈ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ, ਉਹਨਾਂ ਤੇ ਚਾਕੂਆਂ ਦੇ ਨਾਲ ਵਾਰ ਕੀਤਾ ਗਿਆ ਹੈ ਕਿਸੇ ਚੋਰ ਦੇ ਵੱਲੋਂ, ਕਿਸੇ ਸ਼ਖਸ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋ ਕੇ Saif Ali Khan ਦੀ ਜਾਨ ਨੂੰ ਮਾਰਨ ਤੱਕ ਦੇ ਵੀ ਜੋ ਹੈ ਕੋਸ਼ਿਸ਼ਾਂ ਕੀਤੀਆਂ ਗਈਆਂ। ਪਰ ਹੁਣ ਖਬਰਾਂ ਬਹੁਤ ਸਾਰੀਆਂ ਵਾਇਰਲ ਹੋ ਰਹੀਆਂ ਨੇ, ਨਿਕਲ ਕੇ ਵੀ ਆ ਰਹੀਆਂ ਨੇ ਕਿ ਉਸ ਦਿਨ Kareena Kapoor ਖਾਨ ਕਿੱਥੇ ਸੀ। ਅਗਰ Saif Ali Khan ਤੇ ਹਮਲਾ ਹੋ ਰਿਹਾ ਸੀ ਤੇ ਕਰੀਨਾ ਦਾ ਹੋਣਾ ਉੱਥੇ ਬਹੁਤ ਜ਼ਰੂਰੀ ਸੀ, ਕਿਉਂਕਿ ਇੱਕ ਆਟੋ ਡਰਾਈਵਰ ਉਹਨਾਂ ਨੂੰ ਲੈ ਕੇ ਜਾ ਰਿਹਾ, ਉਹਨਾਂ ਦਾ ਬੇਟਾ ਇਬਰਾਹਿਮ ਉਹਨਾਂ ਨੂੰ ਲੈ ਕੇ ਜਾ ਰਿਹਾ ਹਸਪਤਾਲ। ਆਪਣੇ ਛੋਟੇ ਬੇਟੇ ਦੇ ਨਾਲ ਵੀ ਜੋ ਹੈ Saif Ali Khan ਹਸਪਤਾਲ ਪਹੁੰਚੇ ਨੇ। ਸਵਾਲ ਬਹੁਤ ਉੱਠ ਰਹੇ ਨੇ ਕਿ Kareena Kapoor ਖਾਨ ਉਸ ਦਿਨ ਕਿੱਥੇ ਸੀ। ਇਹ ਵੀ ਤੁਹਾਨੂੰ ਦੱਸ ਦਿੰਦੇ ਕਿ ਉਸ ਦਿਨ ਸੇਮ ਟਾਈਮ ਤੇ, ਕਿਉਂਕਿ ਇੱਕ ਵੱਜ ਕੇ ਪੈਂਤੀ ਛੱਤੀ ਮਿੰਟ ਤੇ ਉਹ ਚੋਰ ਘਰ ਦੇ ਵਿੱਚ ਐਂਟਰ ਹੁੰਦਾ ਤੇ ਦੋ ਵੱਜ ਕੇ ਅਠਤਾਲੀ ਤੋਂ ਪੰਜਾਹ ਮਿੰਟ ਦੇ ਵਿੱਚ ਉਹ ਘਰ ਤੋਂ ਬਾਹਰ ਨਿਕਲਦਾ। ਜਿਹੜਾ ਪੂਰਾ ਇੱਕ ਘੰਟਾ ਉਹ ਚੋਰ Saif Ali Khan ਦੇ ਘਰ ਰਹਿੰਦਾ ਹੈ, ਉਸ ਦੇ ਵਿੱਚ Kareena Kapoor ਖਾਨ ਦਾ ਕਿਤੇ ਵੀ ਰੋਲ ਨਜ਼ਰ ਨਹੀਂ ਆ ਰਿਹਾ। Kareena Kapoor ਖਾਨ ਦਾ ਅਗਲੇ ਦਿਨ ਜਾ ਕੇ ਬਿਆਨ ਸਾਹਮਣੇ ਆਉਂਦਾ ਹੈ ਔਰ ਉਸ ਦਿਨ ਰਾਤ ਨੂੰ ਹੀ ਦੋ ਵਜੇ ਦੀ ਸਟੋਰੀ ਜੋ ਹੈ Kareena Kapoor ਖਾਨ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਪਾਉਂਦੀ ਹੈ। ਵੀ ਦੱਸਿਆ ਜਾ ਰਿਹਾ ਕਿ Kareena Kapoor ਖਾਨ ਉਸ ਦਿਨ ਜੋ ਹੈ ਕਿਸੇ ਪਾਰਟੀ ਨੂੰ ਅਟੈਂਡ ਕਰਨ ਦੇ ਲਈ ਗਈ ਹੋਈ ਸੀ, ਉਹ ਪਾਰਟੀ ਦੇ ਵਿੱਚ ਸੀ, ਜਿਸ ਤੋਂ ਬਾਅਦ ਖੂਬ ਚਰਚਾਵਾਂ ਹੋ ਰਹੀਆਂ ਨੇ ਕਿ ਜੋ ਹੈ Kareena Kapoor ਉਹ ਨ- ਖੂਬ ਨਸ਼ੇ ਦੇ ਵਿੱਚ ਸੀ, ਜਿਸ ਤੋਂ ਬਾਅਦ ਉਹ ਸਾਹਮਣੇ ਨਹੀਂ ਆ ਸਕਦੀ ਸੀ ਕਿਉਂਕਿ ਉਸ ਨੂੰ ਖੁਦ ਨਹੀਂ ਪਤਾ ਕਿ ਹੋ ਕੀ ਰਿਹਾ ਹੈ। ਅਗਲੇ ਦਿਨ ਉਹ ਬਿਆਨ ਦਿੰਦੀ ਹੈ Kareena Kapoor ਖਾਨ ਕਿ मैं अगर घर पे होती तो मैं ये वार ही ना होने देती, Saif Ali Khan के साथ मिलके मैं उसको देखती और उसको भगाते, ये वार ही नहीं होने देते हम। ਹਾਲਾਂਕਿ ਕਰੀਨਾ ਦਾ ਇਹ ਵੀ ਬਿਆਨ ਆਇਆ, ਪਰ ਕਿਤੇ ਨਾ ਕਿਤੇ ਵੀ ਸਵਾਲ ਉੱਠ ਰਹੇ ਨੇ, ਅਗਰ ਕਰੀਨਾ ਘਰ ਦੇ ਵਿੱਚ ਨਹੀਂ ਸੀ ਤਾਂ ਕਰੀਨਾ ਕਿੱਥੇ ਸੀ? ਕਰੀਨਾ ਪਾਰਟੀ ਦੇ ਵਿੱਚ ਸੀ। ਉਹ ਦੋ ਵਜੇ ਤੋਂ ਬਾਅਦ ਜਿਹੜੀ ਸਟੋਰੀ ਪੋਸਟ ਹੁੰਦੀ ਹੈ ਹਾਦਸੇ ਤੋਂ ਬਾਅਦ, ਉਹ ਸਟੋਰੀ ਵੀ ਡਿਲੀਟ ਹੋ ਜਾਂਦੀ ਹੈ। ਔਰ ਇਹ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਰੀਨਾ ਅਗਰ ਨਸ਼ੇ ਵਿੱਚ ਸੀ ਤਾਂ ਉਹਨੇ ਕਿਹੜਾ ਨਸ਼ਾ ਕੀਤਾ ਸੀ ਔਰ ਕਿਉਂ ਨਸ਼ਾ ਕੀਤਾ ਹੋਇਆ ਸੀ, ਕਿਉਂਕਿ Saif Ali Khan ਦਾ ਵੀ ਇਹ ਦੱਸਣਾ ਕਹਿਣਾ ਹੈ ਕਿ Kareena Kapoor ਖਾਨ ਘਰ ਦੇ ਵਿੱਚ ਹੀ ਸੀਗੀ ਔਰ ਅਸੀਂ ਇੱਕ ਹੀ ਬੈੱਡਰੂਮ ਦੇ ਵਿੱਚ ਸੀਗੇ, ਅਸੀਂ ਸੋ ਰਹੇ ਸੀ ਜਦੋਂ ਇਹ ਹਾਦਸਾ ਹੋਇਆ, ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਇਹ ਜਿਹੜੀ ਬਹੁਤ ਵੱਡੀ ਖਬਰ ਇੱਕ ਸਾਹਮਣੇ ਆ ਰਹੀ ਹੈ ਕਿ ਕਰੀਨਾ ਨਸ਼ੇ ਦੇ ਵਿੱਚ ਸੀ। ਬਹੁਤ ਸਵਾਲ ਉੱਠ ਰਹੇ ਨੇ ਕਿ Kareena Kapoor ਖਾਨ ਉਸ ਦਿਨ ਸੀ ਤੇ ਸੀ ਕਿੱਥੇ, ਕਿਉਂਕਿ ਇਹ ਜਿਹੜਾ ਹਾਦਸਾ ਹੈ ਇੱਕ ਆਟੋ ਡਰਾਈਵਰ ਉਹਨਾਂ ਨੂੰ ਲੈ ਕੇ ਜਾਂਦਾ। ਇਹ ਵੀ ਦੱਸਿਆ ਜਾਂਦਾ ਕਿ ਆਟੋ ਡਰਾਈਵਰ ਉਹਨਾਂ ਨੂੰ ਦਸ ਮਿੰਟ ਦੇ ਵਿੱਚ ਹਸਪਤਾਲ ਪਹੁੰਚਾਉਂਦਾ, ਪਰ ਇਹ ਵੀ ਗੱਲ ਬਹੁਤ ਜ਼ਿਆਦਾ ਝੂਠ ਹੈ। ਦਸ ਦਸ ਮਿੰਟ ਦੇ ਵਿੱਚ ਨਹੀਂ, ਘੱਟੋ ਘੱਟ ਇੱਕ ਘੰਟੇ ਦੇ ਵਿੱਚ ਉਹ ਹਸਪਤਾਲ ਪਹੁੰਚਦਾ ਹੈ ਆਟੋ ਡਰਾਈਵਰ ਉਹਨਾਂ ਨੂੰ ਲੈ ਕੇ, ਜਿਸ ਤੋਂ ਬਾਅਦ ਮੀਕਾ ਸਿੰਘ ਨੇ ਵੀ ਉਹਨਾਂ ਨੂੰ ਇਨਾਮ ਵੀ ਦਿੱਤਾ ਔਰ ਫਿਰ Saif Ali Khan ਨੇ ਵੀ ਇਨਾਮ ਦਿੱਤਾ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਕੋਈ ਡਰਾਈਵਰ ਮੌਜੂਦ ਨਹੀਂ ਸੀ Kareena Kapoor ਖਾਨ ਦਾ। ਇਹ Saif Ali Khan ਦਾ ਕਹਿਣਾ ਹੈ ਕਿ ਘਰ ਦੇ ਵਿੱਚ ਕੋਈ ਡਰਾਈਵਰ ਮੌਜੂਦ ਨਹੀਂ ਸੀਗਾ, ਗੱਡੀਆਂ ਜ਼ਰੂਰ ਸੀਗੀਆਂ ਪਰ ਡਰਾਈਵਰ ਨਹੀਂ ਸੀ, ਜਿਸ ਕਰਕੇ ਮੈਂ ਆਪਣੀ ਗੱਡੀ ਤੇ ਕਿਸੇ ਨੂੰ ਵੀ ਕਹਿ ਨਹੀਂ ਪਾਇਆ। ਹਾਲਾਂਕਿ Kareena Kapoor ਹੁੰਦੀ ਤਾਂ ਖੁਦ ਡਰਾਈਵ ਕਰਕੇ ਉਹਨਾਂ ਨੂੰ ਲੈ ਕੇ ਜਾਂਦੀ। ਪਰ ਇਹ ਜੋ ਇੱਕ ਸਸਪੈਂਸ ਬਣਿਆ ਹੋਇਆ ਕਿ ਕਰੀਨਾ ਕਿੱਥੇ ਸੀ, ਕਰੀਨਾ ਘਰ ਦੇ ਅੰਦਰ ਸੀ, ਕਰੀਨਾ ਨਸ਼ੇ 'ਚ ਸੀ, ਕਰੀਨਾ ਪਾਰਟੀ 'ਚ ਸੀ, ਇਹ ਹਜੇ ਤੱਕ ਨਹੀਂ ਕਲੀਅਰ ਹੋ ਪਾ ਰਿਹਾ। ਹੁਣ ਇਸ ਤੇ ਬਹੁਤ ਸਾਰੇ ਜੋ ਹੈ ਕੰਟਰੋਵਰਸੀਜ਼ ਵੀ ਹੋ ਰਹੀਆਂ ਨੇ, ਬਹੁਤ ਸਾਰੇ ਸਵਾਲ ਉੱਠ ਕੇ ਆ ਰਹੇ ਨੇ। Saif Ali Khan ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੱਸਿਆ ਜਾ ਰਿਹਾ ਕਿ Kareena Kapoor ਖਾਨ ਨੇ Saif Ali Khan ਨੂੰ ਬਹੁਤ ਕੁੱਟਿਆ ਉਸ ਦਿਨ, ਇਹ ਵੀ ਬਹੁਤ ਜਿਹੜੀਆਂ ਵਿਚਲੀਆਂ ਖਬਰਾਂ ਨੇ, ਇਹ ਵੀ ਇਹਨਾਂ ਦੀ ਪੁਸ਼ਟੀ ਹੋਣੀ ਵੀ ਬਹੁਤ ਜ਼ਰੂਰੀ ਹੈ। ਬਹੁਤ ਸਾਰੀਆਂ ਅਪਡੇਟਸ ਜਿਹੜੀਆਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਇਹ ਤੁਹਾਡੇ ਤੱਕ ਅਸੀਂ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ Kareena Kapoor ਖਾਨ ਦੀ ਸੱਚਾਈ ਆਖਿਰ ਕੀ ਹੈ, ਘਰ 'ਚ ਸੀ, ਪਾਰਟੀ 'ਚ ਸੀ ਜਾਂ ਨਸ਼ੇ 'ਚ ਸੀ, ਇਹ Saif Ali Khan ਨੂੰ ਕੁੱਟਿਆ ਤਾਂ ਕੁੱਟਿਆ ਕਿਉਂ? ਇਹ ਦੇਖਣਾ ਬਹੁਤ ਖਾਸ ਹੈ ਕਿਉਂਕਿ ਛੇ ਸੱਤ ਵਾਰ ਜੋ ਹੈ Saif Ali Khan ਤੇ ਚਾਕੂਆਂ ਦੇ ਨਾਲ ਵਾਰ ਕਰ ਦਿੱਤਾ ਗਿਆ। Saif Ali Khan ਹੁਣ ਠੀਕ ਨੇ ਔਰ ਘਰ ਵੀ ਆ ਗਏ ਨੇ ਠੀਕ ਠਾਕ। ਤੇ ਹੁਣ ਅਗਲੇ ਅਪਡੇਟਸ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਧੰਨਵਾਦ।